ਵੈਸੇ ਸਿਮਰਤ, ਇੱਕ ਗੱਲ ਵੇਖੀ, ਚਾਹ ਤੇ ਅੱਗੇ ਵੀ ਆਪਾਂ ਦੋਵੇਂ ਜਾਣੇ ਪੀਂਦੇ ਹੁੰਦੇ ਆ। ਅੱਗੇ ਨਾ ਚਾਹ ਦਾ ਕੋਈ ਸੁਰ ਸਵਾਦ ਨਹੀਂ ਹੁੰਦਾ। ਅੱਜ ਵੇਲਾ ਮੰਮੀ ਡੈਡੀ ਲਾਗੇ ਬੈਠੇ ਆ, ਚਾਹ ਦਾ ਸਵਾਦ ਹੀ ਵੱਖਰਾ ਈ। ਐਵੇਂ ਕਿਸੇ ਨੇ ਕਿਹਾ ਹੈ ਕਿ ਜਿੱਥੇ ਚਾਰ ਜੀ ਹੋਣ, ਰੌਣਕ ਤੇ ਲੱਗੀ ਰਹਿੰਦੀ ਆ ਫਿਰ ਉੱਥੇ।
ਹਾਂ ਜੀ ਹਾਂ, ਇਹ ਤਾਂ ਬਿਲਕੁਲ ਸਹੀ ਕਿਹਾ ਤੁਸੀਂ, ਜਿੰਨੇ ਜੀ ਓਨੀਆਂ ਰੌਣਕਾਂ। ਵੈਸੇ ਵੀ ਹੁਣ ਤਾਂ ਤੁਹਾਨੂੰ ਚਾਹ ਦਾ ਸਵਾਦ ਹੀ ਵੱਖਰਾ ਆਉਣਾ ਵਾ, ਮੰਮੀ ਡੈਡੀ ਜੋ ਇੱਥੇ ਆ ਹੁਣ। ਲਿਆਓ ਮੰਮੀ।
ਕੋਈ ਨਹੀਂ ਪੁੱਤ, ਮੈਂ ਰੱਖ ਦਿੰਨੀ ਆ।
ਨਹੀਂ ਨਹੀਂ, ਕੋਈ ਨਾ, ਮੈਂ ਰੱਖ ਦੇਣੀ ਆ।
ਲਿਆ, ਮੈਂ ਉੱਥੇ ਰੱਖ ਆਵਾਂ ਰਸੋਈ 'ਚ।
ਮੰਮੀ। ਮੈਂ ਹੈਗੀ ਨਾ, ਮੈਂ ਆਪੇ ਸਾਰਾ ਕੰਮ ਕਰ ਲੂੰਗੀ, ਬਸ ਤੁਸੀਂ ਨਾ ਬੈਠ ਕੇ ਬਸ ਰਿਮਾਂਡ ਕਰੋ। ਅਹ ਜੀ ਅਹ ਰੋਟੀ 'ਚ ਕੀ ਖਾਓਗੇ ਤੁਸੀਂ?
ਉਹ ਤਾਂ ਮੈਨੂੰ ਜੋ ਪੁੱਛਣ ਦੀ ਆ, ਲਾਗੇ ਮੰਮੀ ਡੈਡੀ ਹੈਗੇ ਤੇ ਹੈ ਵਾ, ਇਹਨਾਂ ਨੂੰ ਪੁੱਛ ਲਾ ਕੀ ਖਾਣਾ ਇਹਨਾਂ ਨੇ। ਮੈਂ ਤਾਂ ਅੱਗੇ ਚੀਜ਼ਾਂ ਤਾਂ ਮੇਰੀ ਪਸੰਦ ਦੀਆਂ ਬਣਦੀਆਂ, ਹੁਣ ਇਹਨਾਂ ਦੀ ਪਸੰਦ ਦੀ ਬਣਾ ਦੇ ਕੋਈ ਚੀਜ਼।
ਹੂੰ ਪਾਪਾ, ਕੀ ਖਾਓਗੇ ਤੁਸੀਂ ਰੋਟੀ 'ਚ?
ਜੋ ਮੰਮੀ ਨੂੰ ਪੁੱਛ ਲਾ ਪਸੰਦ ਹੈ, ਉਹ ਬਣਾ ਲਓ।
ਅੱਛਾ ਮੰਮੀ, ਤੁਸੀਂ ਦੱਸ ਦਿਓ ਕੀ ਖਾਓਗੇ ਤੁਸੀਂ?
ਕੋਈ ਨਹੀਂ ਪੁੱਤ, ਜੋ ਘਰ ਹੈਗਾ ਉਹੋ ਹੀ ਬਣਾ ਲਾ, ਜੋ ਤੂੰ ਬਣਾਏਂਗੀ ਆਪਾਂ ਉਹੋ ਹੀ ਖਾ ਲਾਂਗੇ।
ਹੂੰ ਲਓ ਜੀ, ਪਹਿਲਾਂ ਤੇ ਮੈਂ ਘਰ ਦੀ ਮਾਲਕਿਨ ਹੁੰਦੀ ਸੀ, ਹੁਣ ਤੇ ਮੈਨੂੰ ਏਦਾਂ ਲੱਗਦਾ ਵਾ ਕਿ ਮੈਂ ਕਿਸੇ ਰੈਸਟੋਰੈਂਟ ਵਿੱਚ ਨਾ ਵੇਟਰ ਲੱਗੀ ਆ। ਪਹਿਲਾਂ ਸਾਹਿਬ ਜੀ ਨੂੰ ਪੁੱਛੋ ਕਿ ਤੁਸੀਂ ਕੀ ਖਾਓਗੇ, ਸਾਹਿਬ ਜੀ ਅੱਗੋਂ ਕਹਿੰਦੇ ਆ ਮੇਰੇ ਪਿਓ ਜੀ ਨੂੰ ਪੁੱਛੋ, ਤੇ ਪਿਓ ਜੀ ਅੱਗੋਂ ਕਹਿੰਦੇ ਆ ਨਾ ਪੁੱਤ, ਆਪਣੀ ਮੰਮੀ ਨੂੰ ਪੁੱਛ ਕੇ ਬਣਾ ਜਿਹੜੀ ਚੀਜ਼ ਬਣਾਉਣੀ ਹੈ। ਹੁਣ ਤੇ ਨਾ ਮੈਨੂੰ ਲੱਗਦਾ ਇਹਨਾਂ ਦੀ ਸੇਵਾ 'ਚ ਹੀ ਲੰਘ ਜਾਣੀ ਮੇਰੀ ਸਾਰੀ ਦਿਹਾੜੀ। ਮਾਂ ਦਾ ਡੂਮਣਾ ਹਰ ਵਕਤ ਬਸ ਮਾਂ ਦੀਆਂ ਚਮਚਾਗਿਰੀ ਕਰਦਾ ਰਹਿੰਦਾ।
ਉਹ ਹੈਲੋ ਮਹਾਰਾਜ, ਕਿੱਥੇ ਗਵਾਚ ਗਏ ਜੇ? ਮੈਨੂੰ ਲੱਗਦਾ ਸਬਜ਼ੀ ਸੋਚਿਆ ਨਹੀਂ ਬਣਾ ਦੇਣੀ ਹੈ। ਜਾ ਕੇ ਤੇ ਉੱਠ ਕੇ ਸਬਜ਼ੀ ਬਣਾ ਟਾਈਮ ਨਾਲ।
ਨਹੀਂ ਨਹੀਂ ਨਹੀਂ, ਮੈਂ ਤੇ ਇਹ ਸੋਚਣ ਦੀ ਸੀ ਅਹ ਫਰਿੱਜ 'ਚ ਸਿਰਫ ਤੋਰੀਆਂ ਪਈਆਂ ਵਾ, ਮੈਂ ਏਦਾਂ ਕਰਦੀ ਕੋਫਤੇ ਬਣਾ ਲੈਂਦੀ ਅੱਜ।
ਮਰਜ਼ੀ ਹੈ ਤੇਰੀ, ਜਿੱਦਾਂ ਕਰਨਾ ਕਰ ਲਾ। ਨਾਲੇ ਥੋੜੀ ਜਿਹੀ ਨਾ ਰੋਟੀ ਇਹਨਾਂ ਨੂੰ ਟਾਈਮ ਨਾਲ ਦੇਈਂ, ਤੈਨੂੰ ਪਤਾ ਪਿੰਡ ਵਾਲਿਆਂ ਨੂੰ ਰੋਟੀ ਟਾਈਮ ਨਾਲ ਖਾਣ ਦੀ ਆਦਤ ਹੁੰਦੀ ਆ। ਰੋਟੀ ਤੋਂ ਬਾਅਦ ਪਾਪਾ ਨੇ ਖਾਣੀ ਹੁੰਦੀ ਆ ਦਵਾਈ।
ਹੂੰ।
ਇਹਨਾਂ ਦੋਵਾਂ ਨੂੰ ਨਾ ਦੁੱਧ ਜ਼ਰੂਰ ਗਰਮ ਕਰਕੇ ਪਿਆਉਣਾ ਏ, ਰਾਤ ਨੂੰ ਵੀ ਤੇ ਦੁਪਹਿਰ ਨੂੰ ਵੀ। ਸਵੇਰ ਦਾ ਬਾਕੀ ਪੁੱਛ ਲਈ ਇਹਨਾਂ ਨੂੰ ਸਵੇਰੇ ਕੀ ਪੀਣਾ ਇਹਨਾਂ ਨੇ।
ਨਹੀਂ, ਮੈਨੂੰ ਤਾਂ ਲੱਗਦਾ ਦਿਨੇ ਵੀ ਦੁੱਧ ਹੀ ਪੀਂਦੇ ਹੋਣੇ।
ਤੇ ਮੈਂ ਕੀ ਕਿਹਾ? ਮੈਂ ਦਿਨ ਦਾ ਕਿਹਾ, ਕਿੱਥੇ ਗਵਾਚੀ ਤੂੰ? ਦਿਨ ਦਾ ਹੀ ਕਿਹਾ ਤੈਨੂੰ ਕਿ ਦਿਨੇ ਦਈ ਇਹਨਾਂ ਨੂੰ ਦੁੱਧ।
ਅੱਛਾ।
ਆਹੋ।
ਚਲ ਆ ਪੁੱਤ ਸਿਮਰਤ, ਰਸੋਈ ਚੱਲੀਏ ਨਾਲ ਭਾਂਡੇ।
ਓਹੋ ਮੰਮੀ, ਰੱਖੋ ਇਹਨੂੰ ਇੱਥੇ।
ਓਹੋ, ਕੋਈ ਨਹੀਂ ਪੁੱਤ।
ਤੁਸੀਂ ਰੱਖੋ ਇਹਨੂੰ ਇੱਥੇ, ਇਹਦੇ ਕਿਹੜਾ ਹੱਥਾਂ ਪੈਰਾਂ ਨੂੰ ਮਹਿੰਦੀ ਲੱਗੀ ਆ?
ਕੋਈ ਨਹੀਂ ਪੁੱਤ ਸੇਵਕ, ਮੈਂ ਉਹਦੇ ਨਾਲ ਕਰਵਾ ਦਿੰਨੀ ਆ ਪੁੱਤ।
ਆਪੇ ਕਰ ਲੈਣਾ। ਉਹ ਮੰਮੀ, ਉਹਨੇ ਆਪੇ ਕਰ ਲੈਣਾ ਆ, ਸਾਰੀ ਉਮਰ ਤੁਸੀਂ ਕੰਮ ਹੀ ਕੀਤਾ ਹੈ, ਉਹਨੂੰ ਵੀ ਕਰਨ ਦੋ ਥੋੜਾ ਬਹੁਤਾ ਕੰਮ।
ਹੂੰ।
ਹਲਾ ਲੈਣ ਦੋ ਇਹਨੂੰ ਵੀ, ਹੱਟ ਕੇ ਕੰਮ ਵਾਲੀ ਅੱਜ ਆਈ, ਉਹਦਾ ਕਰਕੇ ਚੱਲ ਇਹਨੂੰ ਕਰਨਾ ਪੈਣਾ ਤੇ ਕਰ ਲੈਣ ਦੋ।
ਚੱਲ ਪੁੱਤ, ਤਾਈਓ ਮੈਂ ਕਿਹਾ ਨਾ ਵੀ ਕੱਲੀ ਕਰੂਗੀ ਤੇ ਮੈਂ ਨਾਲ ਕਰਾ ਦਿੰਨੀ ਆ।
ਕੋਈ ਨਹੀਂ ਕੋਈ ਨਹੀਂ, ਤੁਸੀਂ ਚੱਲ ਰੱਖ ਕੇ ਭਾਂਡੇ, ਚੱਲ।
ਹਾਂਜੀ ਹਾਂਜੀ ਮੰਮੀ, ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਆਪੇ ਕੰਮ ਕਰ ਲੈਂਦੀ ਹਾਂ।
ਚੱਲ।
ਸੇਵਕ ਪੁੱਤ, ਤੂੰ ਮੈਨੂੰ ਕਿਉਂ ਨਹੀਂ ਜਾਣ ਦਿੱਤਾ ਨਾਲ? ਚੱਲ ਮੈਂ ਕੰਮ ਕਰਾ ਦਿੰਦੀ, ਕੋਈ ਨਹੀਂ ਪੁੱਤ, ਕੱਲੀ ਲੱਗੀ ਰਹੂਗੀ।
ਓਹੋ ਮੰਮੀ, ਮੇਰੀ ਗੱਲ ਸੁਣੋ, ਕਿੰਨਾ ਕੁ ਦਿਨ ਤੁਸੀਂ ਇੱਥੇ ਜੇ? ਦੋ ਚਾਰ ਦਿਨ ਤਾਂ ਤੁਸੀਂ ਇੱਥੇ ਹੈਗੇ ਜੇ, ਤੇ ਜੇ ਉਹ ਕੰਮ ਕਰ ਲੂਗੀ ਫਿਰ ਕਿਹੜੀ ਗੱਲ ਆ? ਨਾਲੇ ਤੁਸੀਂ ਵੀ ਇੱਥੇ ਆਰਾਮ ਕਰਨਾ ਹੈ, ਪਿੰਡ ਤੁਸੀਂ ਕੰਮ ਹੀ ਕਰਦੇ ਜੇ, ਹੋਰ ਕੀ ਕਰਦੇ ਜੇ?
ਚੱਲ ਪੁੱਤ, ਕੋਈ ਗੱਲ ਨਹੀਂ, ਮੇਰਾ ਵੀ ਵਿਹਲੀ ਦਾ ਟਾਈਮ ਪਾਸ ਨਹੀਂ ਹੁੰਦਾ, ਘਰ ਵੀ ਕੰਮ ਕਰੀਦਾ ਹੀ ਆ।
ਉਹ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਉਹਨੇ ਆਪੇ ਕੰਮ ਕਰ ਲੈਣਾ। ਉਹ ਪਹਿਲਾਂ ਵੀ ਕੰਮ ਕਰਦੀ ਰਹੀ ਆ, ਹੁਣ ਤੁਹਾਡੇ ਐ ਕੋਈ ਕੰਮ ਜ਼ਿਆਦਾ ਪੈ ਗਿਆ ਉਹਨੂੰ, ਉਹਨਾਂ ਕਿਤੇ ਕੰਮ ਆ।
ਤੇ ਨਾਲੇ ਨਾ ਮੈਂ ਤੈਨੂੰ ਕਹਿਣਾ ਸੀ ਪੁੱਤ, ਮੇਰੀ ਦਵਾਈ ਖਤਮ ਹੋਈ ਆ ਤੇ ਮੇਰੀ ਦਵਾਈ ਵੀ ਲਿਆ ਦੇ ਤੇ ਆਪਣੇ ਪਾਪਾ ਲਈ ਵੀ ਲਿਆ ਦੀ ਇੱਕ ਪੱਤਾ ਹੈ ਬੀਪੀ ਦਾ।
ਤੇ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਤੁਸੀਂ ਮੌਕੇ ਤੇ ਮੈਨੂੰ ਦੱਸਿਆ। ਚਲੋ ਹੁਣ ਮੈਨੂੰ ਫੜਾਓ ਸਲਿੱਪ ਸਲੁੱਪ ਜੀ, ਜਾਣਾ ਮੈਂ ਬਾਹਰ ਤੇ ਦਵਾਈ ਲੈ ਕੇ ਆਉਣਾ।
ਇੱਕ ਨਹੀਂ, ਤਿੰਨ ਮੰਗਾਈ, ਸਵੇਰੇ ਸ਼ਾਮੀ ਖਾਣੀ ਹੁੰਦੀ ਹੈ।
ਠੀਕ ਆ,
ਇੱਕ ਮਿੰਟ, ਇੱਕ ਮਿੰਟ, ਮੈਨੂੰ ਫੋਨ ਆਉਣ ਡਿਆ।
ਚੱਲ ਸੁਣ ਲੈ ਪੁੱਤ।
ਹੈਲੋ, ਬਸ ਵਧੀਆ ਜੀ, ਤੁਸੀਂ ਸੁਣਾਓ? ਬਸ ਵਧੀਆ ਆਪਣਾ ਵੀ। ਕਿੱਥੇ ਜ਼ਰੂਰੀ ਹੈ ਜਾਣਾ? ਉਹ ਯਾਰ ਮੈਂ ਦੱਸਾਂ ਕੀ ਚੱਕਰ ਆ, ਘਰੇ ਮੰਮੀ ਡੈਡੀ ਆਏ ਸੀ ਤੇ ਮੈਂ ਕਿਹਾ ਚੱਲ ਇਹਨਾਂ ਨਾਲ ਟਾਈਮ ਸਪੈਂਡ ਕਰ ਲੈਣਾ ਦੋ ਤਿੰਨ ਦਿਨ। ਹੁਣ ਤੁਸੀਂ ਆਹ ਕੰਮ ਦਾ ਰਫੜ ਪਾਤਾ ਜੇ ਵਿੱਚ। ਚੱਲ ਕੋਈ ਨਹੀਂ ਯਾਰ, ਕੰਮ ਵੀ ਜ਼ਰੂਰੀ ਆ, ਕੰਮ ਦੇ ਸਿਰ ਤੇ ਤੇ ਘਰ ਚੱਲਣ ਡਿਆ। ਚੱਲ ਕਰਦਾ ਮੈਂ ਪੈਕਿੰਗ ਪੂਕਿੰਗ। ਕਦੋਂ ਨਿਕਲਣਾ, ਕਦੋਂ ਆ? ਅੱਜ ਹੀ ਨਿਕਲਣਾ ਸ਼ਾਮ ਨੂੰ? ਚੱਲ ਠੀਕ ਆ ਫਿਰ, ਕਰਦਾ ਮੈਂ ਪੈਕਿੰਗ। ਕੋਈ ਨਹੀਂ, ਹੁਣ ਤੇ ਮੰਮੀ ਡੈਡੀ ਹੈਗੇ ਹੀ ਲਾਗੇ, ਪਹਿਲਾਂ ਥੋੜਾ ਜਿਹਾ ਹੋਣਾ ਹੀ ਔਖਾ।
ਕਿ
ਹਾਂ ਚੱਲ ਠੀਕ ਆ, ਮੈਂ ਪੈਕਿੰਗ ਕਰਕੇ ਤੈਨੂੰ ਫੋਨ ਕਰਦਾ, ਮੈਨੂੰ ਇੱਥੋਂ ਚੁੱਕ ਲਿਓ ਘਰੋਂ ਹੀ। ਹਾਂ ਚੱਲ ਠੀਕ ਆ।
ਕਿੱਥੇ ਜਾਣਾ ਪੁੱਤ?
ਜਾਣਾ ਕਿੱਥੇ ਮੰਮੀ, ਆ ਕੰਮ ਕਾਰ ਦੇ ਸਿਲਸਿਲੇ 'ਚ ਨਾ ਸ਼ਹਿਰੋਂ ਬਾਹਰ ਜਾਣਾ ਪੈਣਾ ਜੇ।
ਚੱਲ ਪੁੱਤ ਕੋਈ ਨਹੀਂ, ਕੰਮ ਤੇ ਕਰਨੇ ਹੀ ਪੈਂਦੇ ਆ।
ਚਲੋ ਨਾਲੇ ਹੁਣ ਇੱਕ ਗੱਲ ਹੋਰ ਹੋ ਗਈ ਜੇ, ਜਿੱਥੇ ਤੁਸੀਂ ਦੋ ਚਾਰ ਦਿਨ ਰਹਿਣਾ ਹੈ ਨਾ, ਤੁਹਾਨੂੰ ਦਸ ਬਾਰਾਂ ਦਿਨ ਰਹਿਣਾ ਪੈਣਾ।
ਉਹ ਤੇ ਪੁੱਤ ਤੇਰੀ ਗੱਲ ਠੀਕ ਆ, ਪਰ ਪਿੱਛੇ ਕੁੜੀ ਵੀ, ਤੇਰੀ ਭੈਣ ਵੀ ਇਕੱਲੀ ਆ ਪਿੰਡ।
ਭੈਣ ਨੂੰ ਏਦਾਂ ਕਰੋ, ਭੈਣ ਨੂੰ ਤੁਸੀਂ ਇੱਥੇ ਬੁਲਾ ਲਓ, ਕੋਈ ਨਹੀਂ ਇੱਥੇ ਆ ਜੂਗੀ ਤੇ ਰਹਿ ਲੂਗੀ, ਕੁਝ ਨਹੀਂ ਕੁਝ ਨਹੀਂ ਘਰ ਚੱਲਿਆ। ਨਾਲੇ ਇੱਕ ਗੱਲ ਹੋਰ, ਹੁਣ ਤੁਹਾਨੂੰ ਵੀ ਪਤਾ ਸਿਮਰਤ ਕੱਲੀ ਆ। ਪਹਿਲਾਂ ਮੈਂ ਛੱਡ ਕੇ ਜਾ ਸਕਦਾ, ਪਹਿਲਾਂ ਮੈਨੂੰ ਥੋੜ੍ਹਾ ਜਿਹਾ ਡਰ ਰਹਿਣਾ ਸੀ ਕਿ ਇਹਨੂੰ ਕੱਲੀ ਨੂੰ ਘਰੇ ਛੱਡ ਕੇ ਜਾ ਸਕਦਾ। ਹੁਣ ਤੁਸੀਂ ਹੈਗੇ ਇਹਦੇ ਲਾਗੇ, ਹੁਣ ਤੁਸੀਂ ਇਹਦੇ ਨਾਲ ਰਹੋਗੇ ਤੇ ਮੈਨੂੰ ਡਰ ਤੇ ਨਾ ਹੋਊਗਾ ਕੋਈ। ਨਾਲੇ ਜਦੋਂ ਹੁਣ ਮੈਂ ਸ਼ਹਿਰੋਂ ਬਾਹਰ ਜਾਊਂਗਾ ਆਪੇ ਵੀਡੀਓ ਕਾਲ ਕਰਦਾ ਰਹੂੰ ਇਹਦੇ ਨਾਲ, ਹੋਰ ਕੀ ਆ।
ਚੱਲ ਠੀਕ ਆ ਪੁੱਤ,
ਚਲੋ ਫਿਰ ਮੈਂ ਪੈਕਿੰਗ ਪੂਕਿੰਗ ਕਰਾਂ ਉੱਠ ਕੇ, ਤੇ ਦਵਾਈ ਮੈਂ ਤੁਹਾਨੂੰ ਲੈ ਦਿੰਦਾ, ਹੁਣੇ ਆ ਕੇ ਲੈ ਦਿੰਦਾ ਜੀ।
ਚੱਲ
ਪਹਿਲਾਂ ਮੈਂ ਦਵਾਈ ਲਿਆਉਣਾ, ਫਿਰ ਬਾਕੀ ਬਾਅਦ ਚ ਕੰਮ ਕਰਦਾ।
ਚੰਗਾ, ਚੱਲ ਠੀਕ ਆ ਪੁੱਤ, ਠੀਕ ਆ।
ਠੀਕ।
ਸਿਆਪਾ ਖਾਨਾ, ਮੈਨੂੰ ਤਾਂ ਇਹਨਾਂ ਦੀ ਨਹੀਂ ਸਮਝ ਆਉਂਦੀ ਕਿੱਦਾਂ ਇਹਨਾਂ ਨੇ ਧਰਮਸ਼ਾਲਾ ਬਣਾ ਕੇ ਰੱਖਿਆ ਘਰ ਨੂੰ। ਪਹਿਲਾਂ ਤਾਂ ਬੁੱਢਾ ਬੁੱਢੀ ਲੈ ਆਂਦੇ, ਹੁਣ ਇਹ ਜਿਹੀ ਇਹਦੀ ਭੈਣ ਵੀ ਸੱਦ ਲੈਂਦੇ ਆ। ਘਰ ਦੀ ਮਾਲਕਣ ਹੁੰਦੇ ਹੁੰਦੇ ਨੌਕਰਾਣੀ ਬਣਾ ਕੇ ਰੱਖਤਾ। ਹਰ ਕੰਮ ਮੈਨੂੰ ਆਪ ਅੱਗੇ ਹੋ ਕੇ ਕਰਨਾ ਪੈਂਦਾ ਕਿ ਨਹੀਂ ਸਿਮਰਤ ਤੂੰ ਕਰ ਲਾ, ਭਾਂਡੇ ਤੱਕ ਉਹ ਵੀ ਤੂੰ ਆਪ ਚੁੱਕ ਕੇ ਰੱਖ ਲਾ, ਮੰਮੀ ਨੂੰ ਨਾ ਕਿਤੇ ਕੋਈ ਕਹਿ ਦੀ ਕੰਮ ਕਰਨ ਲਈ।
ਮੇਰੀ ਗੱਲ ਸੁਣ।
ਹਾਂਜੀ।
ਬਾਜ਼ਾਰੋਂ ਕੋਈ ਲਿਆਉਣ ਵਾਲਾ ਤੇ ਨਹੀਂ? ਮੈਂ ਚੱਲਿਆ ਮੰਮੀ ਹੁਣਾਂ ਦੀ ਦਵਾਈ ਲੈਣ।
ਨਹੀਂ, ਕੁਛ ਨਹੀਂ ਹੈਗਾ, ਪਰ ਮੇਰੇ ਲਈ ਖਾਣ ਲਈ ਕੁਛ ਲੈ ਆਇਓ।
ਤੇ ਕੀ ਖਾਣਾ ਈ?
ਕੋਈ ਵੀ ਚੀਜ਼ ਲੈ ਆਇਓ ਜਿਹੜੀ ਤੁਹਾਨੂੰ ਵਧੀਆ ਲੱਗੇ।
ਚੱਲ ਮੈਂ ਲੈ ਆਉਣਾ, ਤੇ ਇੱਕ ਗੱਲ ਹੋਰ, ਕੱਪੜੇ ਪੈਕ ਕਰਦੀ ਮੇਰੇ।
ਅੱਛਾ, ਆਪਾਂ ਚੱਲੇ ਕਿਤੇ ਘੁੰਮਣ?
ਆਪਾਂ ਦਾ ਕੀ ਮਤਲਬ ਹੈ? ਸੁਣਿਆ ਨਹੀਂ? ਮੈਂ ਕਿਹਾ ਮੇਰੇ ਕੱਪੜੇ ਪੈਕ ਕਰਦੀ, ਮੈਂ ਇਕੱਲਾ ਚੱਲਿਆ।
ਤੁਸੀਂ ਅਮ, ਨਹੀਂ, ਤੁਸੀਂ ਕਿੱਥੇ ਚੱਲੇ ਜੇ?
ਹਮ, ਕੰਮ ਦੇ ਸਿਲਸਿਲੇ 'ਚ ਜਾਣਾ ਮੈਂ, ਮੈਨੂੰ ਹੋ ਸਕਦਾ ਦਸ ਦਿਨ, ਵੀਹ ਦਿਨ, ਮਹੀਨਾ ਵੀ ਲੱਗ ਸਕਦਾ।
ਅਮ, ਨਹੀਂ ਨਹੀਂ, ਤੁਸੀਂ ਮੈਨੂੰ ਨਾਲ ਲੈ ਕੇ ਜਾਓ, ਮੈਂ ਘਰੇ ਇੱਥੇ ਇਕੱਲੀ ਕੀ ਕਰੂੰਗੀ?
ਹਮ, ਨਿਆਣੇ ਵਾਲੇ ਕੰਮ ਨਾ ਕਰ। ਕੰਮ ਕਰਕੇ ਮੈਨੂੰ ਜਾਣਾ ਪੈਣ ਡਿਆ, ਨਹੀਂ ਤੇ ਮੈਂ ਤੈਨੂੰ ਪਤਾ ਇੱਥੋਂ ਜਾਣਾ ਨਹੀਂ, ਇਸੇ ਕਰਕੇ ਤੈਨੂੰ ਮਿਲਾ ਕੇ ਮੰਮੀ ਡੈਡੀ ਛੱਡ ਕੇ ਚੱਲਿਆ ਹੁਣ।
ਅਮ, ਨਹੀਂ, ਉਹ ਤੇ ਚਲਾ ਗਏ ਆ, ਪਰ ਫਿਰ ਵੀ ਤੁਸੀਂ ਰਹੋ, ਮੈਂ ਤੁਹਾਡੇ ਨਾਲ ਰਹਿਣਾ, ਮੈਨੂੰ ਨਹੀਂ ਪਤਾ, ਤੁਸੀਂ ਨਾ ਜਾਓ ਕਿਤੇ।
ਮੇਰੀ ਗੱਲ ਸੁਣ, ਆਹ ਕੰਮ ਨਾ ਕਰ।
ਹੂੰ।
ਮੰਮੀ ਡੈਡੀ ਹੁਣੀ ਘਰੇ ਹੀ ਆ, ਥੋੜਾ ਸੰਗ ਸ਼ਰਮ ਕੇ, ਇਕੱਲੇ ਨਹੀਂ ਆ ਆਪਾਂ। ਮੇਰੇ ਕੱਪੜੇ ਪੈਕ ਕਰੀ ਤੇ ਮੈਂ ਜਾਣਾ ਹੀ।
ਹੂੰ।
ਮੰਮੀ ਹੁਣਾਂ ਨੂੰ ਲਾਗੇ ਰੱਖੀ, ਤੈਨੂੰ ਪਤਾ ਮਾਹੌਲ ਚੱਲ ਕਿੱਦਾਂ ਦੇ ਚੱਲਣ ਡੇ ਆ, ਇਸੇ ਕਰਕੇ ਮੰਮੀ ਹੁਣਾਂ ਤੇਰੇ ਲਾਗੇ ਛੱਡ ਕੇ ਜਾਣ ਲੱਗਿਆ। ਤੇ ਜੇ ਕੋਈ ਆਇਆ ਗਿਆ ਬਾਹਰ, ਬੂਹਾ ਵੇਖ ਕੇ ਖੋਲਣਾ, ਅੱਧਾ ਬੂਹਾ ਹੀ ਖੋਲਣਾ। ਨਾਲੇ ਹਾਂ, ਹੁਣ ਭੈਣ ਨੇ ਵੀ ਆ ਜਾਣਾ ਤੇਰੇ ਲਾਗੇ, ਥੋੜਾ ਨਾਲੇ ਇਹ ਆ ਵੀ ਡਰ ਖਤਰਾ ਘੱਟ ਰਹੂਗਾ, ਤੇ ਵੀਡੀਓ ਕਾਲ ਮੈਂ ਕਰਦਾ ਰਹੂੰਗਾ ਤੈਨੂੰ।
ਹੂੰ।
ਮੈਂ ਭਲਾ ਕੀ ਕਿਹਾ?
ਠੀਕ ਆ।
ਮੈਂ ਕਿਹਾ ਵੀ ਭੈਣ ਆਉਣ ਡਈ ਇੱਥੇ, ਉਹਨੇ ਵੀ ਆ ਜਾਣਾ। ਕੀ ਗੱਲ, ਤੈਨੂੰ ਖੁਸ਼ੀ ਨਹੀਂ ਆਈ?
<laughs> ਖੁਸ਼ੀ? ਮੈਨੂੰ ਤਾਂ ਇੰਨੀ ਖੁਸ਼ੀ ਹੁੰਦੀ ਆ, ਬਸ ਦਿਖਾ ਹੀ ਨਹੀਂ ਸਕਦੀ ਤੁਹਾਨੂੰ।
ਹੂੰ ਹੂੰ
ਮੇਰੇ ਹੱਥ ਤੇ ਨਹੀਂ ਪਤਾ ਲੱਗਦਾ ਕਿ ਦੀਦੀ ਆਉਣ ਵਾਲੇ ਆ। ਹੁਣ ਤੇ ਘਰ 'ਚ ਰੌਣਕਾਂ ਹੀ ਰੌਣਕਾਂ, ਸਾਰਾ ਟੱਬਰ ਹੀ ਇਕੱਠਾ ਹੋ ਚੱਲਿਆ ਇੱਥੇ ਤੇ। ਹਾਂ, ਇਹ ਬਾਹਰੋਂ ਆਉਣ ਦੀ ਤੇ ਕਿਸੇ ਨੂੰ ਲੋੜ ਹੀ ਨਹੀਂ ਪੈਣੀ। ਵੇਖੋ ਘਰ 'ਚ ਸੱਸ, ਸਹੁਰਾ, ਹੁਣ ਤੇ ਸੁੱਖ ਨਾਲ ਨਨਾਣ ਵੀ ਆ ਚੱਲੀ ਆ। ਘਰ 'ਚ ਤੇ ਜੀ ਬੜੇ ਹੋ ਜਾਣੇ ਆ। ਤੁਸੀਂ ਨਾ ਏਦਾਂ ਕਰੋ, ਚਾਚਾ ਚਾਚੀ ਹੋਇਆ, ਲਾਗੋਂ ਹੋਰ ਵੀ ਕੋਈ ਹੋਇਆ ਨਾ, ਉਹਨਾਂ ਨੂੰ ਵੀ ਬੁਲਾ ਲਓ।
ਹੂੰ
ਕਿੰਨਾ ਵੱਡਾ ਘਰ ਆ, ਵੈਸੇ ਵੀ ਇਕੱਲੀ ਨਾ ਮੈਂ ਬੋਰ ਹੋ ਜਾਂਦੀ ਆ। ਨਾਲੇ ਘਰ 'ਚ ਹੀ ਮੇਲਾ ਲੱਗਿਆ ਰਿਹਾ ਕਰੂ, ਬਾਹਰੋਂ ਕਿਸੇ ਨੂੰ ਆਉਣ ਦੀ ਲੋੜ ਹੀ ਨਹੀਂ ਪਿਆ ਕਰਨਾ। ਘਰ 'ਚ ਹੀ ਮੱਸਿਆ ਤੇ ਬਾਹਰ ਜਾਣ ਦੀ ਲੋੜ ਹੀ ਨਹੀਂ ਪਿਆ ਕਰਨੀ।
ਨਹੀਂ ਨਹੀਂ, ਮੇਰੀ ਗੱਲ ਸੁਣ, ਇੱਕ ਮਜ਼ਾਕ ਚੱਲਣ ਡਿਆ, ਮਜ਼ਾਕ ਕਰਨੀ ਨਾ ਮੇਰੇ ਨਾਲ।
ਮਜ਼ਾਕ ਕਾਹਦਾ ਜੀ, ਮੈਂ ਤੇ ਸਹੀ ਕਹਿਣੀ ਆ। ਘਰ 'ਚ ਜਿੰਨੇ ਜੀ ਹੋਣ ਨਾ, ਰੌਣਕ ਲੱਗੀ ਰਹਿੰਦੀ ਆ। ਨਾਲੇ ਅੱਗੇ ਜਦੋਂ ਤੁਸੀਂ ਜਾਂਦੇ ਹੁੰਦੇ ਸੀ, ਤੁਹਾਨੂੰ ਕਿੰਨੀ ਫਿਕਰ ਰਹਿੰਦੀ ਹੁੰਦੀ ਕਿ ਸਿਮਰਤ ਨਾ ਘਰ 'ਚ ਇਕੱਲੀ ਆ। ਹੁਣ ਤੇ ਤੁਹਾਨੂੰ ਕਦੀ ਕਿਸੇ ਚੀਜ਼ ਦੀ ਫਿਕਰ ਹੀ ਨਹੀਂ ਰਹਿਣੀ। ਘਰ 'ਚ ਜਦੋਂ ਵੱਡੇ ਸਿਰ ਤੇ ਹੋਣ ਨਾ, ਫਿਰ ਵੈਸੇ ਬੰਦੇ ਦੀਆਂ ਫਿਕਰਾਂ ਲੱਥ ਜਾਂਦੀਆਂ ਹੁੰਦੀਆਂ। ਕਿਉਂ ਜੀ?
ਮੇਰੀ ਗੱਲ ਸੁਣ, ਸਬਜੀ ਭਾਜੀ ਇਹਨਾਂ ਨੂੰ ਪੁੱਛ ਕੇ ਬਣਾਇਆ ਕਰੀ, ਆਪਣੇ ਕੋਲੋਂ ਨਾ ਬਣਾ ਲਿਆ ਕਰੀ, ਮੁੜ ਕੇ ਇਹ ਨਾ ਹੋਵੇ ਉਹ ਖਾਣ ਨਾ।
ਹੂੰ, ਜੋ ਹੁਕਮ ਮੇਰੀ ਸਰਕਾਰ, ਜਿੱਦਾਂ ਤੁਸੀਂ।
ਚੱਲ ਇਹੋ ਤੇ ਮੇਰੀ ਜਾਨ ਦੀ ਗੱਲ ਹੈ, ਸਾਰੀਆਂ ਗੱਲਾਂ ਮੰਨ ਲੈਂਦੀ ਆ।
ਹੂੰ, ਹੁਣ ਨਹੀਂ ਵੇਖਣਗੇ ਆ ਕੇ। ਜਾਓ, ਜਿਹੜਾ ਕੰਮ ਚੱਲੇ ਜੇ।
ਮੈਂ ਲੈ ਆਵਾਂ ਦਵਾਈ।
ਮੇਰਾ ਤਾਂ ਜੀ ਕਰਦਾ ਜਿਹੜਾ ਕਹਿੰਦਾ ਨਾ ਕਿ ਸਬਜ਼ੀ ਇਹਨਾਂ ਨੂੰ ਪੁੱਛ ਕੇ ਬਣਾਇਆ ਕਰੇ, ਮੇਰਾ ਤਾਂ ਜੀ ਕਰਦਾ ਇਹਨਾਂ ਨੂੰ ਭੁੱਖਿਆ ਮਾਰਾਂ ਉਹਨੇ ਦਿਨ ਤੱਕ ਜਿੰਨੇ ਦਿਨ ਤੱਕ ਇਹ ਘਰ ਨਹੀਂ ਆਉਂਦੇ। ਅੱਗੇ ਮੈਨੂੰ ਤਾਂ ਸਮਝ ਹੀ ਨਹੀਂ ਆਉਂਦੇ, ਅੱਗੇ ਦੋ ਜੀ ਘੱਟ ਸੀ ਜਿਹੜੇ ਇੱਕ ਬੁਲਾਉਣ ਹੋਰ ਸੱਦਣ ਲੱਗੇ ਆ ਕਿ ਇਹ ਜੀ ਘਰ 'ਚ ਜੀ ਲੱਗਾ ਰਹੂਗਾ। ਮੈਂ ਕਹਿੰਦੀ ਅੱਗੇ ਤੇ ਮੈਂ ਕਿਤੇ ਇਕੱਲੀ ਰਹੀ ਨਹੀਂ ਨਾ, ਹੁਣ ਕਿਤੇ ਮੈਂ ਲੋਕਾਂ ਰਹਿਣਾ ਇਕੱਲੀ। ਮੈਨੂੰ ਤਾਂ ਇਹਨਾਂ ਦੀ ਨਹੀਂ ਸਮਝ ਆਉਂਦੀ, ਇਹਨਾਂ ਨੂੰ ਜਰਾ ਮੇਰੇ ਵੱਲ ਧਿਆਨ ਨਹੀਂ ਹੈਗਾ। ਮੈਂ ਸ਼ਰਮ ਕਰ ਲਾ ਬੰਦਿਆ, ਮੈਂ ਤੇਰੇ ਨਾਲ ਵਿਆਹੀ ਆ, ਮੈਂ ਕਿਸ਼ਤਾਂ ਤੇ ਨਹੀਂ ਆਈ ਕਿ ਜਦੋਂ ਕਿਸ਼ਤ ਪੂਰੀ ਹੋਊਗਾ ਉਦੋਂ ਮੇਰੇ ਬਾਰੇ ਸੋਚੇਗਾ। ਇਹਨਾਂ ਦੀ ਗੱਲ ਨਹੀਂ ਸਮਝ ਆਉਂਦੀ, ਕੀ ਗੱਲ ਪਹਿਲਾਂ ਮੈਂ ਇਕੱਲੀ ਰਹਿੰਦੀ ਨਹੀਂ ਸੀ? ਮੇਰਾ ਤੇ ਹੁਣੇ ਮਨ ਕਰੇ ਨਾ ਮੇਰੀ ਮੰਮੀ ਨੂੰ ਫੋਨ ਲਾਵਾਂ ਤਾਂ ਪੂਰਾ ਮਹੀਨਾ ਮੇਰੀ ਮੰਮੀ ਆ ਜਾਏ ਮੇਰੇ ਕੋਲ ਰਹਿਣ। ਮੇਰਾ ਤੇ ਜੀ ਕਰਦਾ ਦੇ ਕੇ ਇਹਨਾਂ ਨੂੰ ਮੈਂ ਇਹੋ ਜਿਹੀ ਕੋਈ ਚੀਜ਼ ਨਾ ਤੇ ਲਵਾ ਦਾਂ ਇਹਨਾਂ ਨੂੰ ਟੱਟੀਆਂ ਤੇ ਇਹਨਾਂ ਨੂੰ ਭਜਾ ਦਾਂ ਪਿੰਡ ਨੂੰ। ਉੱਤੋਂ ਮੈਂ ਕਹਿੰਦਾ ਤੁਹਾਨੂੰ ਜੀ ਸ਼ਹਿਰ ਦਾ ਪਾਣੀ ਨਹੀਂ ਸਿਖਾਇਆ। ਮੈਂ ਇੱਕ ਫਾਹੇ ਨੂੰ ਫਸ ਗਈ, ਨਾ ਮੈਂ ਉੱਧਰ ਦੀ ਤੇ ਨਾ ਮੈਂ ਇੱਧਰ ਦੀ।
ਟਾਈਮ ਸਾਲਾ ਥੋੜਾ ਰਹਿ ਗਿਆ ਤੇ ਉਹ ਕੀ ਹੈ, ਕਿੱਡੇ ਚੋਰ ਪੈਣ ਡੇ ਇੱਥੇ। ਸਿਮਰਤ, ਉਹ ਇਹਨਾਂ ਨੂੰ ਲੋਕ ਲਾਇਆ, ਕਿੱਡੇ ਇੱਥੇ ਚੋਰ ਪੈਣ ਡੇ ਆ। ਉਦੋਂ ਅੱਧਾ ਘੰਟਾ ਰਹਿ ਗਿਆ, ਮੈਂ ਸਮਾਨ ਪੈਕ ਕਰਨਾ, ਤੂੰ ਇਹਨੂੰ ਪੈ- ਸਮਾਨ ਪੈਕ ਕਰਾਉਣ ਦੀ ਬਜਾਏ ਤੂੰ ਉੱਧਰ ਤੁਰੀ ਫਿਰਨ ਡਈ ਆ।
ਆਪੇ ਤੇ ਮੈਨੂੰ ਕਿਹਾ ਸੀ ਕਿ ਮੇਰੇ ਮੰਮੀ ਡੈਡੀ ਨੂੰ ਪਹਿਲਾਂ ਰੋਟੀ ਖਵਾ ਦਿਓ, ਹੁਣ ਉਹਨਾਂ ਨੇ ਪਹਿਲਾਂ ਮੈਂ ਰੋਟੀ ਖਵਾਈ ਆ।
ਇਹਨਾਂ ਨੂੰ ਲੋਕ ਕਾਹਤੋਂ ਲਾਇਆ, ਇੱਥੇ ਚੋਰ ਪੈਣ ਡੇ ਘਰੇ।
ਤੇ ਗੱਲ ਚੋਰਾਂ ਦੀ ਥੋੜੀ ਹੁੰਦੀ, ਸਮਾਨ ਵੀ ਰੱਖਿਆ ਹੁੰਦਾ ਵਾ।
ਮੈਂ ਅੱਧਾ ਘੰਟਾ ਰਹਿ ਗਿਆ ਸਾਰਾ, ਮੈਂ ਪਤਾ ਨਹੀਂ ਕਿਹੜੇ ਵੇਲੇ ਨਿਕਲਣਾ। ਨਾਲੇ ਮੇਰੀ ਇੱਕ ਗੱਲ ਬੰਦਿਆਂ ਵਾਂਗੂ ਸੁਣ ਲਾ।
ਦੱਸੋ।
ਤੈਨੂੰ ਪਿਆਰ ਨਾਲ ਸਮਝਾਉਣਾ, ਬੇਬੇ ਬਾਪੂ ਨੂੰ ਸਬਜ਼ੀ ਤਾਜ਼ੀ ਖਵਾਉਣੀ ਆ। ਜਲੂਸ ਨਾ ਮੇਰਾ ਜਲੂਸ ਨਾ ਕਢਾ ਦੀ ਕਿਤੇ, ਤੈਨੂੰ ਇੰਨੀ ਗੱਲ ਦੱਸਤੀ।
ਨਹੀਂ, ਮੈਂ ਤੇ ਹੁਣ ਬਈ ਖਵਾ ਕੇ ਆਈ ਉਹਨਾਂ ਨੂੰ।
ਸਲਾਦ ਸਲੂਦ ਇਹਨਾਂ ਨੂੰ ਕੱਟ ਕੇ ਦੇਣਾ ਤੇ ਜਿਹੜੀ ਸਬਜ਼ੀ ਅੱਜ ਬਣਾ ਲਈ ਹਫਤਾ ਉਹਦੀ ਵਾਰੀ ਨਹੀਂ ਹੋਣੀ ਚਾਹੀਦੀ। ਉਹ ਗਿੱਜੇ ਪਿੰਡ ਦੇ ਵਿੱਚ ਉੱਥੇ ਤਾਜ਼ੀਆਂ ਸਬਜ਼ੀਆਂ ਤੋੜ ਕੇ ਖਾਣ ਤੇ ਡੇਲੀ ਦਾ ਡੇਲੀ ਨਵੀਂ ਸਬਜ਼ੀ ਬਣਨੀ ਚਾਹੀਦੀ ਹੈ। ਮੈਨੂੰ ਤਾਂ- ਮੈਂ ਤੈਨੂੰ ਦੱਸਤਾ ਹੀ, ਦਵਾਈ ਮੈਂ ਲੈ ਦਿੱਤੀ, ਦਵਾਈ ਵੀ ਇਹਨਾਂ ਨੂੰ ਟਾਈਮ ਨਾਲ ਦੇਣੀ। ਨਖਰੇਬਾਜ਼ੀ ਨਾ ਕਰਦੀ ਰਹੀ ਤੂੰ, ਆਪਣੇ ਫੋਨ 'ਚ ਹੀ ਗੁੰਮ ਹੋਵੇ ਤੇ ਉਹ ਮੁੜ ਕੇ ਵੇਂਦੇ ਫਿਰਨ ਤੇ ਦਵਾਈ ਕਿੱਥੇ ਰੱਖੀ ਆ। ਤੇ ਮੈਨੂੰ ਫੋਨ ਨਹੀਂ ਲਾਉਣਾ ਬਾਰ-ਬਾਰ। ਮੈਂ ਤੈਨੂੰ ਪਤਾ ਕਿਹੜੇ ਕਿਸੇ ਵਕਤ ਵੀ ਸਾਰੇ ਥ- ਕਿਸੇ ਵਕਤ ਕੀ ਹਰ ਵਕਤ ਬਿਜ਼ੀ ਹੋਣਾ ਮੈਂ, ਤੇ ਜਦੋਂ ਮੈਂ ਵਿਹਲਾ ਆਇਆ ਮੈਂ ਤੈਨੂੰ ਫੋਨ ਲਾ ਦੂੰਗਾ, ਇਹ ਮੈਂ ਤੈਨੂੰ ਦੱਸਤਾ ਹੀ।
ਅੱਗੇ ਜਦੋਂ ਜਾਂਦੇ ਜੀ, ਅੱਗੇ ਕਿੰਨਾ ਕੁ ਮੈਂ ਤੁਹਾਨੂੰ ਫੋਨ ਕਰਕੇ ਪੁੱਛਦੀ, ਆਪੇ ਫੋਨ ਕਰ ਲੈਂਦੇ ਜੀ ਨਾ।
ਅੱਗੇ ਮੈਂ ਮਹੀਨਾ ਖੰਡ ਨਹੀਂ ਗਿਆ, ਦੋਵਾਂ ਤਿੰਨਾਂ ਦਿਨਾਂ ਵਾਲੀ ਜਾਨਾ। ਗੱਲ ਹੋਰ, ਆਪਣੀ ਮੰਮੀ ਨੂੰ ਨਾ ਫੋਨ ਕਰਦੀ ਰਹੀ ਚੌਵੀ ਘੰਟੇ। ਪਹਿਲਾਂ ਵੀ ਇੱਥੇ ਆਪਣੀ ਮੰਮੀ ਨੂੰ ਫੋਨ ਕਰਦੀ ਰਹਿੰਦੀ ਆ, ਹੁਣ ਤੇਰੀ ਸੱਸ ਆਈ ਆ ਇੱਥੇ, ਉਹਦੇ ਨਾਲ ਟਾਈਮ ਸਪੈਂਡ ਕਰਨਾ ਹੈ। ਮੰਮੀ ਨੂੰ ਫੋਨ ਥੋੜਾ ਘਟਾ ਦੇ ਕਰ, ਇਹ ਨਹੀਂ ਆਂਦਾ ਮੈਂ ਨਹੀਂ, ਫੋਨ ਕਰ ਜਦੋਂ ਤੇਰਾ ਟਾਈਮ ਲੱਗੇ ਫੋਨ ਕਰ, ਪਰ ਇੱਧਰ ਜ਼ਿਆਦਾ ਟਾਈਮ ਸਪੈਂਡ ਕਰਨਾ, ਜਿਹੜੇ ਤੇਰੇ ਲਾਗੇ ਬੈਠੇ ਇਹਨਾਂ ਦਾ ਖਿਆਲ ਜ਼ਿਆਦਾ ਰੱਖਣਾ ਹੈ। ਉਹਨਾਂ ਕੋਲ ਤੇ ਹੈਗੀ ਨੌ ਸੱਸ, ਇੱਧਰ ਖਿਆਲ ਜ਼ਿਆਦਾ ਰੱਖਣਾ ਹੈ।
ਠੀਕ ਆ, ਚੱਲੇ ਜੀ ਐਤਕੀ ਮਹੀਨੇ ਲਈ, ਤੇ ਜਾਣ ਲੱਗੇ ਵੀ ਰੌਲਾ ਪਾ ਕੇ ਚੱਲੇ।
ਹੂੰ ਓਹੋ, ਮੇਰੀ ਗੱਲ ਸੁਣ, ਚੱਲ ਸੌਰੀ, ਨਹੀਂ ਰੌਲਾ ਪਾਉਂਦਾ। ਮੇਰੀ ਗੱਲ ਸੁਣ, ਜਦੋਂ ਮੈਂ ਆਇਆ ਨਾ ਤੈਨੂੰ ਘੁਮਾਉਣ ਲੈ ਜ਼ਰੂਰ ਲੈ ਕੇ ਜਾਊਂਗਾ।
ਹੂੰ।
ਜਿੱਥੇ ਕਹੇਂਗੀ ਉੱਥੇ ਘੁਮਾਉਣ ਲੈ ਜਾਊਂਗਾ। ਬਸ ਹੁਣ ਥੋੜਾ ਜਿਹਾ ਕਰ ਲਾ ਐਡਜਸਟਮੈਂਟ।
ਠੀਕ ਆ।
ਹਾਂ, ਤੈਨੂੰ ਘੁਮਾ ਫਿਰਾ ਕੇ ਆਪਾਂ ਲਿਆਵਾਂਗੇ, ਨਾਲੇ ਵਧੀਆ ਸ਼ੋਪਿੰਗ ਕਰਾ ਕੇ ਲਿਆਵਾਂਗੇ। ਮਹੀਨਾ ਖੰਡ ਕੀ ਪਤਾ ਮੈਂ ਦਸਾਂ ਦਿਨਾਂ 'ਚ ਨਹੀਂ ਆ ਜਾਣਾ, ਕੰਮ ਛੇਤੀ ਨਿਬੜ ਗਿਆ ਮੈਂ ਦਸਾਂ ਦਿਨਾਂ 'ਚ ਆ ਜਾਣਾ।
ਤੁਸੀਂ ਨਾ ਕਿਸੇ ਵੀ ਚੀਜ਼ ਦੀ ਟੈਨਸ਼ਨ ਨਾ ਲਓ, ਮੈਂ ਮੰਮੀ ਡੈਡੀ ਦਾ ਨਾ ਪੂਰਾ ਧਿਆਨ ਰੱਖੂੰਗੀ।
ਬਸ ਇਸੇ ਕਰਕੇ ਤੇ ਤੈਨੂੰ ਕਿਹਾ, ਮੈਨੂੰ ਤੇਰੇ ਤੇ ਭਰੋਸਾ ਆ। ਚੱਲ।
ਜਾਓ ਫਿਰ ਤੁਸੀਂ ਮੰਮੀ ਨਾਲ ਲਾਗੇ ਬੈਠੋ, ਮੈਂ ਆਪੇ ਪੈਕਿੰਗ ਕਰ ਦਿੰਦੀ ਹਾਂ।
ਉਹ ਨਹੀਂ ਆ, ਮੈਂ ਵੇਖਣਾ ਕਿਹੜਾ ਸਮਾਨ ਖੜਨਾ ਕਿਹੜਾ ਨਹੀਂ।
ਮੈਨੂੰ ਪਤਾ ਵਾ, ਅੱਗੇ ਵੀ ਜਾਂਦੇ ਜੇ ਨਾ, ਅੱਗੇ ਵੀ ਪੈਕਿੰਗ ਕਰਦੀ ਨਾ, ਜਾਓ ਤੁਸੀਂ।
ਮੈਂ ਤੈਨੂੰ ਦੱਸਾਂ, ਗੁੱਸਾ ਨਾ ਕਰੀ, ਅੱਗੇ ਤੂੰ ਚੀਜ਼ਾਂ ਭੁੱਲ ਜਾਂਦੀ ਹੁੰਦੀ ਵਿੱਚ ਰੱਖਣੀਆਂ।
ਲੈ, ਇਹ ਕਦੀ ਚੀਜ਼ ਦਾ ਕੀ ਹੋ ਗਿਆ ਤੇ ਤੁਹਾਨੂੰ ਕੀ ਲੱਗਦਾ? ਕਰ ਲਓ ਫਿਰ, ਮੈਂ ਨਹੀਂ ਕਰਨੀ, ਜਾਓ।
ਉਹ ਨਹੀਂ, ਚੱਲ ਸੌਰੀ, ਚੱਲ ਆ ਕਰਦੇ, ਮੈਂ ਚੱਲਿਆ ਮੰਮੀ ਕੋਲ।
ਜਾਓ ਫਿਰ।
ਕਰਦੇ।
ਕਰ ਲਈ ਤਿਆਰੀ?
ਹਾਂਜੀ, ਮੈਂ ਹੋ ਗਈ ਸਾਰੀ ਪੈਕਿੰਗ ਹੋ ਗਈ।
ਚੱਲ ਚੰਗਾ ਹੋ ਗਿਆ।
ਨਾਲੇ ਪਾਪਾ ਜੀ ਮੇਰੀ ਗੱਲ ਸੁਣੋ, ਤੁਸੀਂ ਕਿਸੇ ਵੀ ਚੀਜ਼ ਦੀ ਟੈਨਸ਼ਨ ਨਹੀਂ ਲੈਣੀ। ਕਿਸੇ ਵੀ ਚੀਜ਼ ਦੀ ਤੁਹਾਨੂੰ ਲੋੜ ਹੋਵੇ, ਕੁਝ ਵੀ ਤੁਹਾਨੂੰ ਚਾਹੀਦਾ ਹੋਵੇ, ਤੁਸੀਂ ਸਿਮਰਤ ਨੂੰ ਉਸੇ ਵੇਲੇ ਕਹਿ ਦੇਣਾ, ਉਹਨੇ ਉਸੇ ਵੇਲੇ ਤੁਹਾਨੂੰ ਚੀਜ਼ ਉਹ ਹਾਜ਼ਰ ਕਰ ਦੇਣੀ ਤੁਹਾਡੇ ਅੱਗੇ। ਸਾਰਾ ਕੁਝ ਉਹਨੇ ਕਰ ਲੈਣਾ, ਸਾਰਾ ਕੁਝ ਉਹਨੂੰ ਕਰਨਾ ਆਉਂਦਾ। ਇੱਕ ਗੱਲ ਹੋਰ, ਜਦੋਂ ਸੈਰ ਸੂਰ ਕਰਨ ਜਾਣਾ ਹੋਵੇ ਸ਼ਾਮ ਨੂੰ, ਮੈਨੂੰ ਪਤਾ ਅਵਲ ਤਾਂ ਤੁਸੀਂ ਪਿੰਡ 'ਚ ਸੈਰ ਤੇ ਕਰਦੇ ਹੁੰਦੇ ਸਵੇਰੇ ਵੀ ਤੇ ਸ਼ਾਮ ਨੂੰ, ਇੱਥੇ ਸਾਹਮਣੇ ਆਪਣੀ ਕੋਠੀ ਦੇ ਨਾ ਪਾਰਕ ਹੈਗੀ ਆ, ਉੱਥੇ ਸੈਰ ਕਰ ਲਿਆ ਕਰਿਓ, ਨਾਲ ਮੰਮੀ ਨੂੰ ਵੀ ਲੈ ਜਾਇਆ ਕਰਿਓ। ਤੇ ਕਲੋਨੀ ਦੇ ਵਿੱਚ ਨਾ ਮੈਂ ਸਿਮਰਤ ਨੂੰ ਕਹਿ ਦਿੰਦਾ, ਹਰੇਕ ਨਾਲ ਤੁਹਾਨੂੰ ਮਿਲਵਾ ਦਿੰਦੀ ਆ, ਹਰੇਕ ਨੂੰ ਪਤਾ ਲੱਗੇ ਵੀ ਤੁਸੀਂ ਸੇਵਕ ਦੇ ਮੰਮੀ ਡੈਡੀ ਜੇ। ਕਿਸੇ ਨੂੰ ਤੁਹਾਡੀ ਪਛਾਣ ਨਹੀਂ ਅਜੇ, ਕਿਉਂਕਿ ਆਏ ਤੁਸੀਂ ਪਹਿਲੀ ਵਾਰੀ ਜੇ, ਪਛਾਣ ਕਿਸੇ ਨੂੰ ਕੀ ਹੋਣੀ ਆ। ਉਹਦਾ ਕਰਕੇ ਨਾ ਤੁਹਾਨੂੰ ਬਸ ਮੇਨ ਗੱਲ, ਕੋਈ ਵੀ ਕੰਮ ਹੋਵੇ ਨਾ ਉਹਨੂੰ ਕਹਿ ਦੇਣਾ। ਜੇ ਗੁਰਦੁਆਰੇ ਜਾਣਾ ਨਾ ਮੰਮੀ, ਕਲੋਨੀ ਦੇ ਵਿੱਚ ਹੀ ਗੁਰਦੁਆਰਾ ਹੈਗਾ ਜੇ, ਸਵੇਰੇ ਸ਼ਾਮ ਜਦੋਂ ਮਰਜ਼ੀ ਜਾਓ ਮੱਥਾ ਟੇਕੋ, ਕੋਈ ਤੁਹਾਨੂੰ ਦਿੱਕਤ ਨਹੀਂ ਹੋਣੀ, ਕੋਈ ਟੈਨਸ਼ਨ ਨਹੀਂ।
ਠੀਕ।
ਤੇ ਘਰ ਦੇ ਵਿੱਚ ਜੋ ਬਣਾ ਕੇ ਖਾਣਾ ਹੋਵੇ, ਮਿੱਠਾ ਚਾਹੀਦਾ ਹੋਵੇ ਕੋਈ, ਉਹੋ ਜਿਹੇ ਕੋਈ ਮੰਨ ਲਓ ਚੌਲ ਚੂਲ ਕੋਈ ਵਗੈਰਾ, ਉਹ ਤੁਸੀਂ ਸਿਮਰਤ ਨੂੰ ਕਹਿਣਾ, ਆਪ ਨਹੀਂ ਤੁਸੀਂ ਲੱਗਣਾ।
ਕੋਈ ਨਹੀਂ ਪੁੱਤ, ਤੂੰ ਇੰਨੀ ਟੈਨਸ਼ਨ ਕਾਹਤੋਂ ਲੈਨਾ ਵਾ? ਕੋਈ ਨਹੀਂ ਤੂੰ।
ਮੰਮੀ ਮੇਰੀ ਗੱਲ ਸੁਣ, ਟੈਨਸ਼ਨ ਤੇ ਹੈ ਹੀ ਆ। ਅੱਗੇ ਪਿੰਡ ਹੁੰਦੇ ਸੀ, ਪਿੰਡ ਇਹ ਆ ਵੀ ਚੱਲ ਭੈਣ ਹੈਗੀ ਆ ਲਾਗੇ, ਉਹਦਾ ਕਰਕੇ ਮੈਨੂੰ ਟੈਨਸ਼ਨ ਨਹੀਂ ਕੋਈ। ਹੁਣ ਮੈਨੂੰ ਟੈਨਸ਼ਨ ਰਹਿਣੀ ਆ, ਹੁਣ ਤੁਹਾਡੇ ਲਾਗੇ ਕੋਈ ਨਹੀਂ, ਸਿਰਫ ਸਿਮਰਤ ਹੀ ਆ। ਨਾਲੇ ਭੈਣ ਨੂੰ ਕਹਿ ਦਿਓ ਅੱਜ ਆਉਣਾ, ਕੱਲ ਆਉਣਾ, ਪਰਸੋਂ ਆਉਣਾ, ਜਦੋਂ ਵੀ ਆਉਣਾ ਬਸ ਆ ਜਾਵੇ, ਠੀਕ ਆ? ਕੱਲੀ ਨਾ ਉੱਥੇ ਰਵੇ। ਮੈਨੂੰ ਪਤਾ ਹੈ ਉਹਦਾ ਚਾਚਾ ਹੈਗਾ ਲਾਗੇ, ਚਾਚਾ ਚਾਚੀ ਉਹਦੇ ਕੋਲ ਰਹਿਣ ਡਈ ਆ। ਤੇ ਇੱਕ ਗੱਲ ਹੋਰ, ਪੈਸੇ ਹੈਗੇ ਕੋਲ?
ਹੈਗੇ ਪੁੱਤ, ਹੈਗੇ ਹੈਗੇ ਆ।
ਮੈਨੂੰ ਪਤਾ ਕਿੰਨੇ ਕੁ ਹੋਣੇ ਤੁਹਾਡੇ ਕੋਲ। ਤੁਸੀਂ ਮੇਰੀ ਗੱਲ ਸੁਣੋ, ਆ ਫੜੋ ਪੈਸੇ ਤੇ ਕਿਸੇ ਵੀ ਚੀਜ਼ ਦੀ ਟੈਨਸ਼ਨ ਨਹੀਂ ਲੈਣੀ।
ਪੁੱਤ ਮੈਂ ਕਿਹਾ ਨਾ ਹੈਗੇ ਆ।
ਪੈਸੇ ਫੜੋ, ਚਲੋ।
ਇੰਨੇ ਕੀ ਕਰਨੇ ਆ?
ਉਹ ਯਾਰ ਮੰਮੀ ਕੁਝ ਨਹੀਂ ਹੁੰਦਾ ਤੇ ਹਾਂ, ਮੰਮੀ ਮੇਰੀ ਗੱਲ ਸੁਣੋ, ਜੇ ਮੈਂ
ਆ ਵੇਖੋ, ਸਮਝਾਓ ਇਹਨੂੰ, ਇੰਨੇ ਪੈਸੇ ਕੀ ਕਰਨੇ ਆ?
ਰਹਿਣ ਦੇ ਵੀ ਰਹਿਣ।
ਇੱਧਰ ਇਹਨੂੰ ਰੱਖੋ, ਇਹਨੂੰ ਕੋਲ, ਜ਼ਿਆਦਾ ਗੱਲ ਇੱਥੇ ਰੱਖੋ। ਵੇਖ ਮੇਰੀ ਗੱਲ ਸੁਣੋ, ਆਹ ਪਏ ਪੈਸੇ, ਤੁਹਾਨੂੰ ਪਤਾ ਹੈ ਕਮਾਈ ਮੇਰੀ ਖੁੱਲੀ, ਕੋਈ ਏਡੀ ਟੈਨਸ਼ਨ ਨਹੀਂ ਹੈ।
ਕਿਸੇ ਵੀ ਚੀਜ਼ ਦੀ ਲੋੜ ਹੋਵੇ ਆਪ ਨਹੀਂ ਤੁਸੀਂ ਕਰਨਾ। ਜੇ ਬਾਹਰ ਹਾਂ ਘੁੰਮਣ ਘੰਮਣ ਵੀ ਜਾਣਾ ਨਾ, ਸਿਮਰਤ ਨੂੰ ਦੱਸ ਦਿਓ, ਇਹਨੂੰ ਗੱਡੀ ਬੁੱਕ ਕਰਨੀ ਆਉਂਦੀ ਹੈ, ਇਹਨੇ ਗੱਡੀ ਬੁੱਕ ਕਰ ਦੇਣੀ, ਇਹਦੇ ਨਾਲ ਹੀ ਚੱਲ ਜਾਓ। ਤੇ ਘਰ ਦਾ ਧਿਆਨ ਹੁਣ ਤੁਸੀਂ ਰੱਖਣਾ ਹੈ, ਉਹਦੇ ਸਿਰ ਤੇ ਨਹੀਂ ਮੈਂ ਛੱਡ ਕੇ ਚੱਲਿਆ, ਘਰ ਤੁਹਾਡੇ ਸਿਰ ਤੇ ਛੱਡ ਕੇ ਚੱਲਿਆ।
ਠੀਕ ਵਾ। ਕੋਈ ਨੀ, ਤੇ ਜਿੱਥੇ ਚੱਲੇ ਆ ਨਾ ਟੈਨਸ਼ਨ ਲਾ ਕੇ ਜਾ ਪੁੱਤ, ਤੈਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਪੁੱਤ। ਕੋਈ ਗੱਲ ਨਹੀਂ, ਅਸੀਂ ਘਰ 'ਚ ਬੈਠੇ ਆ, ਨੂੰਹ ਸਾਡੇ ਕੋਲ ਆ, ਕੋਈ ਗੱਲ ਨਹੀਂ, ਜੋ ਖਾਣਾ ਹੋਊ ਦੱਸ ਦਾਂਗੇ। ਤੇ ਨਾਲੇ ਤੂੰ ਇੰਨੇ ਪੈਸੇ ਦੇ ਚੱਲਿਆ, ਪੈਸੇ ਕੀ ਕਰਨੇ ਪੁੱਤ, ਰੋਟੀ ਇੱਥੋਂ ਖਾਣੀ, ਦੁੱਧ ਇੱਥੋਂ ਪੀਣਾ, ਸਭ ਕੁਛ ਘਰ ਆ ਪੁੱਤ।
ਮੰਮੀ ਓਹੋ ਮੇਰੀ ਗੱਲ ਸੁਣੋ, ਪੈਸੇ ਇੰਨੇ ਦੇਣੇ ਬਣਦੇ ਆ, ਇਹ ਕਿਹੜਾ ਪਿੰਡ ਆ, ਇਹ ਸ਼ਹਿਰ ਆ। ਇੱਥੇ ਤੇ ਪੰਜ ਸੌ ਦਾ ਨੋਟ ਬਾਹਰ ਲੈ ਕੇ ਜਾਓ ਦਸ ਰੁਪਈਆ ਵਾਂਗੂ ਵਰਤਿਆ ਜਾਂਦਾ ਹੈ। ਪਿੰਡ ਦੇ ਵਿੱਚ ਅਜੇ ਘੱਟ ਖਰਚਾ ਹੁੰਦਾ, ਸ਼ਹਿਰ 'ਚ ਜ਼ਿਆਦਾ ਹੁੰਦਾ ਆ।
ਤੇ ਕੋਈ ਨੀ ਪੁੱਤ, ਇਹ ਘਰ ਹੀ ਤੁਰੇ ਫਿਰਨਾ ਵਾ, ਦੱਸ ਬਾਹਰ ਤੁਰੇ ਫਿਰਨਾ ਵਾ।
ਨਾਲੇ ਹੁਣ ਤੇ ਮੈਨੂੰ ਟੈਨਸ਼ਨ ਹੋਣੀ ਆ, ਅੱਗੇ ਮੈਂ ਜਾਂਦਾ ਹੁੰਦਾ ਸੀ ਇੱਕ ਦੋਹਾਂ ਦਿਨਾਂ ਵਾਲੀ, ਹੁਣ ਦਸਾਂ ਦਿਨਾਂ ਵਾਲੀ, ਵੀਹਾਂ ਦੇ ਮਹੀਨੇ ਕੁ ਲਈ, ਹੁਣ ਪਤਾ ਨਹੀਂ ਕਿੰਨਾ ਕੁ ਦਿਨ ਟਾਈਮ ਲੱਗ ਜੇ, ਉਹਦਾ ਕਰਕੇ ਮੈਨੂੰ ਟੈਨਸ਼ਨ ਹੋਣ ਡਈ ਆ।
ਸਮਝਾਓ ਇਹਨੂੰ ਕਿ ਕੋਈ ਟੈਨਸ਼ਨ ਨਾ ਲੈ, ਜਾਣਾ ਤੇ ਕੋਈ ਗੱਲ ਨਹੀਂ, ਜਾ ਤੂੰ ਪੁੱਤ।
ਨਹੀਂ ਨਹੀਂ, ਟੈਨਸ਼ਨ ਨਾ ਲਈ ਕੋਈ।
ਵੀ
ਤੇ ਮੇਰੀ ਗੱਲ ਸੁਣ, ਮੇਨ ਕੰਮ ਦਵਾਈ ਟਾਈਮ ਨਾਲ ਖਾਣੀ ਤੁਸੀਂ, ਖਾਸ ਗੱਲ ਪਾਪਾ ਜੀ, ਤੁਸੀਂ ਦਵਾਈ ਟਾਈਮ ਨਾਲ ਖਾਣੀ ਆ। ਤੇ ਮੰਮੀ ਤੁਸੀਂ ਸਿਮਰਤ ਨੂੰ ਇੱਕ ਵਾਰੀ ਓਦਾਂ ਮੈਂ ਕਹਿ ਤਾ ਵੀ ਦਵਾਈ ਦੇ ਦਿਆ ਕਰੇ, ਅਵਲ ਤੇ ਉਹਨੂੰ ਚੇਤਾ ਨਹੀਂ ਭੁੱਲਦਾ ਹੁੰਦਾ, ਦਵਾਈ ਉਹਨੇ ਟਾਈਮ ਨਾਲ ਖਵਾ ਦਿਆ ਕਰਨੀ।
ਕੋਈ ਨੀ ਪੁੱਤ, ਦਵਾਈ ਤੂੰ ਲਿਆਤੀ ਆ, ਆਪਾਂ ਖਾ ਲਾਂਗੇ, ਕੋਈ ਗੱਲ।
ਬਸ ਜੇ ਹੋਰ ਦਵਾਈ ਦੀ ਲੋੜ ਪਈ ਸਿਮਰਤ ਨੂੰ ਦੱਸਿਓ, ਉਹਨੇ ਆਪੇ ਮੰਗਵਾ ਲੈਣੀ ਆ।
ਠੀਕ ਆ।
ਸਾਰਾ ਕੁਝ ਕਰਨਾ ਆਉਂਦਾ ਉਹਨੂੰ, ਮੋਬਾਈਲ ਤੋਂ ਉਹਨੇ ਸਾਰਾ ਕੁਝ ਕਰ ਲੈਣਾ। ਨਾਲੇ ਹਾਂ ਵੀਡੀਓ ਕਾਲ ਮੈਂ ਕਰਦੇ ਰਹਿਣਾ, ਵੀਡੀਓ ਕਾਲ ਦੇ ਵਿੱਚ ਜੇ ਮੈਂ ਕਿਤੇ ਵੇਖ ਲਿਆ ਤੁਹਾਨੂੰ ਪਿੱਛੇ ਕੰਮ ਕੁਮ ਕਰਦੇ ਨੇ, ਮੇਰੇ ਤੋਂ ਬੁਰਾ ਕੋਈ ਨਹੀਂ ਜੇ ਫਿਰ।
ਓਹੋ ਪੁੱਤ, ਨਹੀਂ ਕਰਦੀ ਕੰਮ।
ਹੂੰ ਚਲੋ ਠੀਕ ਆ, ਮੈਂ ਨਿਕਲਾਂ ਫਿਰ ਹੁਣ।
ਪੁੱਤ ਮੇਰੀ ਗੱਲ ਸੁਣ, ਤੂੰ ਨਾ ਤੂੰ ਫਿਕਰ ਨਹੀਂ ਕਰਨਾ ਕੋਈ, ਨਿੱਕਿਆਂ ਨੂੰ ਪਾ ਕੇ ਅਸੀਂ ਤੈਨੂੰ ਵੱਡੇ ਕੀਤਾ ਤੇ ਤੂੰ ਸਾਨੂੰ ਦੱਸਣ ਡਿਆ, ਤੂੰ ਕੋਈ ਟੈਨਸ਼ਨ ਨਹੀਂ ਲੈਣੀ। ਹਾਂ,
ਓਹੋ ਪਾਪਾ ਜੀ, ਮੈਨੂੰ ਵੀ ਪਤਾ ਤੁਸੀਂ ਸਾਨੂੰ ਪਾਲ ਕੇ ਏਡੇ ਕੀਤਾ ਆ। ਮੇਨ ਗੱਲ ਇਹ ਆ, ਤੁਸੀਂ ਪਿੰਡ 'ਚ ਰਹੇ ਜੇ, ਸ਼ਹਿਰ ਦੇ ਵਿੱਚ ਤੁਸੀਂ ਪਹਿਲੀ ਵਾਰੀ ਆਏ ਜੇ, ਮੈਂ ਤਾਂ ਇੰਨੀ ਗੱਲ ਕਰਨ ਡਿਆ। ਚਲੋ ਮੈਂ ਲੇਟ ਹੋ ਜਾਣਾ, ਮੁੜ ਕੇ ਮੈਂ ਖਲੋਵਾਂ ਫਿਰ ਉਹਨਾਂ ਨੇ ਮੈਂ ਹਾਰਨ ਤੇ ਹਾਰਨ ਮਾਰੀ
ਕੋਈ ਨਹੀਂ, ਜਾ ਤੂੰ।
ਕੋਈ ਨੀ ਕੋਈ ਨੀ, ਜਾ ਪੁੱਤ ਤੂੰ ਬੇਫਿਕਰ ਹੋ ਕੇ ਜਾ, ਕੋਈ ਫਿਕਰ ਨਹੀਂ ਕਰਨਾ।
ਜਾਣੇ ਆ। ਚਲੋ ਠੀਕ ਆ ਫੇਰ, ਠੀਕ ਆ ਪਾਪਾ ਜੀ।
ਚੰਗਾ ਪੁੱਤ, ਜਿੰਦੇ ਰਹੋ, ਧਿਆਨ ਰੱਖੀ ਆਪਣਾ।
ਮੈਨੂੰ ਜਾਣ ਲੱਗਿਆ ਪੈਸੇ ਨਹੀਂ ਦਿੱਤੇ, ਆਪਣੀ ਮਾਂ ਨੂੰ ਪੈਸੇ ਫੜਾ ਕੇ ਚੱਲਿਆ ਕਿ ਮੰਮੀ ਜਿਹੜੀ ਚੀਜ਼ ਦੀ ਲੋੜ ਹੋਊਗੀ ਨਾ ਉਹ ਕ- ਖਾ ਲਿਓ ਤੇ ਮੰਗਵਾ ਲਿਓ। ਬੰਦਾ ਇਹਨੂੰ ਪੁੱਛੇ ਕਿ ਮੈਂ ਇਸ ਘਰ ਦੀ ਨੌਕਰਾਣੀ ਕਿ ਮੈਨੂੰ ਕਦੀ ਪੈਸੇ ਦਾ ਨਹੀਂ ਪੁੱਛ ਕੇ ਗਿਆ, ਮੈਨੂੰ ਤਾਂ ਬਸ ਆਰਡਰ ਹੀ ਦੇ ਕੇ ਗਿਆ ਕਿ ਸਿਮਰਤ ਮੇਰੀ ਮੰਮੀ ਡੈਡੀ ਨੂੰ ਨਾ ਕਿਸੇ ਚੀਜ਼ ਦੀ ਤਕਲੀਫ ਨਹੀਂ ਹੋਣੀ ਚਾਹੀਦੀ, ਆਹ ਉਹਨਾਂ ਲਈ ਕਰ ਲਈ ਤੇ ਆਹ ਕਰ ਲਈ। ਪਹਿਲਾਂ ਤੇ ਮੈਂ ਬੜਾ ਇਹਨਾਂ ਦਾ ਧਿਆਨ ਰੱਖਣਾ ਸੀ, ਪਰ ਆਹ ਸੇਵਕ ਜਿਹੜੀ ਤੁਸੀਂ ਕਰਤੂਤ ਕਰਕੇ ਗਏ ਨਾ ਕਿ ਮੇਰੇ ਤੋਂ ਚੋਰੀ ਪੈਸੇ ਦੇ ਕੇ ਗਏ ਜੇ, ਇਹਨੇ ਹੁਣ ਬੜਾ ਔਖਾ ਕਰਾਉਣਾ ਕੰਮ, ਵੇਖੀ ਜਾਇਓ ਤੁਹਾਡੀ ਮਾਂ ਦਾ ਹਾਲ ਕੀ ਹੁੰਦਾ ਇੱਥੇ।
ਠੀਕ ਆ, ਚੱਲਿਆ ਸੀ ਮੈਂ, ਸਮਾਨ ਮੈਂ ਰੱਖਤਾ ਸੀ ਗੱਡੀ ਦੇ ਵਿੱਚ ਤੇ ਨਿਕਲਾਂ ਹੁਣ ਮੈਂ।
ਹੂੰ ਜਾਓ।
ਕੀ ਜਾਓ, ਜੇ ਏਦਾਂ ਕਰਨਾ ਤੇ ਨਹੀਂ ਜਾਣਾ ਮੈਂ। ਚੱਲ ਆ ਅੰਦਰ, ਕੱਢ ਗੱਡੀ ਚੋਂ ਸਮਾਨ।
ਹੂੰ ਹੂੰ, ਜਾਓ ਜੀ।
ਹੂੰ, ਬਸ ਏਦਾਂ।
ਹੂੰ।
ਮੇਰੀ ਗੱਲ ਸੁਣ, ਮੇਰੀ ਥੋੜੀ ਜਿਹੀ ਨਾ ਹੁਣ ਇੱਜ਼ਤ ਰੱਖ ਲਈ ਵੇਲਾ, ਬੇਇੱਜ਼ਤੀ ਨਾ ਹੁੰਦੀ।
ਤੁਸੀਂ ਨਾ ਏਦਾਂ ਕਰੋ, ਬੈਗ 'ਚ ਪਾ ਕੇ ਨਾਲ ਹੀ ਲੈ ਜਾਓ ਇੱਜ਼ਤ ਆਪਣੀ। ਹਰ ਗੱਲ ਤੇ ਮੇਰੀ ਇੱਜ਼ਤ ਰੱਖ ਲਈ, ਮੇਰੀ ਇੱਜ਼ਤ ਰੱਖ ਲਈ। ਕੀ ਗੱਲ, ਤੁਹਾਡੇ ਮਾਂ ਪਿਓ ਮੇਰੇ ਕੁਛ ਨਹੀਂ ਲੱਗਦੇ ਹੋ?
ਯਾਰ ਯਾਰ ਨਹੀਂ, ਮੇਰੀ ਗੱਲ ਸੁਣ, ਮੈਨੂੰ ਤੇਰੇ ਤੇ ਭਰੋਸਾ ਹੈ, ਮੈਂ ਵੈਸੇ ਤੈਨੂੰ ਥੋੜਾ ਜਿਹਾ ਨਾ ਕਹਿ ਰਿਹਾ। ਨਾਲੇ ਹਾਂ, ਮੂੰਹ ਨਾ ਬਣਾ, ਤੈਨੂੰ ਪਤਾ ਹੈ ਜਦੋਂ ਮੈਂ ਆ ਗਿਆ ਤੇ ਤੈਨੂੰ ਘੁਮਾਉਣ ਤੇ ਲੈ ਕੇ ਹੀ ਜਾਣਾ ਆ।
ਹੂੰ।
ਚੱਲ ਠੀਕ ਆ ਫਿਰ, ਓਕੇ, ਚੱਲਿਆ ਈ ਮੈਂ। ਚੱਲ ਬਾਏ।
ਜਾਓ।